ਤੇ ਰਾਤ ਸੁੱਤੇ ਪਏ ਹਾਂ ਤੇ ਦਿਨੇ ਚਾਹ ਪਾਣੀ ਪੀਣ ਲੱਗੇ ਹਾਂ, ਉੱਠ ਕੇ ਜੇ ਬਾਹਰ ਹੀ ਹੋਏ ਹਾਂ ਤੇ ਕਮਰਾ ਡਿੱਗ ਪਿਆ। ਤੇ ਸਮਾਨ ਸਮੂਨ ਸਾਰਾ ਟੁੱਟ ਭੱਜ ਗਿਆ ਸਾਰਾ ਹੀ, ਇਨਵਰਟਰ ਬੈਟਰਾ ਫਰਿੱਜ ਸਾਰਾ ਖਤਮ ਹੋ ਗਿਆ ਵਾ। ਕੋਠਾ ਵੀ ਆਪਣਾ ਸਾਰਾ ਡਿੱਗ ਪਿਆ ਵਾ। ਕੁਛ ਬੱਦਲ ਕਨੀ ਨਾਲ ਸਾਰਾ ਹੋਇਆ ਪਿਆ ਸਾਰਾ ਹੀ।
ਪੰਜਾਬ ਵਿੱਚ ਲਗਾਤਾਰ ਪੈ ਰਹੇ ਮੀਂਹ ਕਾਰਨ ਕਈ ਗਰੀਬ ਪਰਿਵਾਰਾਂ ਦੇ ਮਕਾਨ ਦੀਆਂ ਛੱਤਾਂ ਡਿੱਗ ਪਈਆਂ ਹਨ। ਅਜਿਹੀ ਹੀ ਇੱਕ ਘਟਨਾ ਪਿੰਡ ਘਰਿਆਲਾ ਹਲਕਾ ਖੇਮਕਰਨ ਵਿੱਚ ਅੱਜ ਤੜਕਸਾਰ ਵਾਪਰੀ। ਜ਼ਿਕਰਯੋਗ ਹੈ ਕਿ ਬਾਊ ਸਿੰਘ ਪਿੰਡ ਘਰਿਆਲਾ, ਜਿਸ ਦਾ ਇੱਕ ਇੱਕ ਬਾਲਿਆਂ ਦੀ ਛੱਤ ਵਾਲਾ ਮਕਾਨ ਸੀ, ਜਿਸ ਵਿੱਚ 5 ਤੋਂ 6 ਜੀਆਂ ਦਾ ਟੱਬਰ ਜੂਨ ਗੁਜ਼ਾਰਾ ਕਰਦਾ ਸੀ। ਪਿਛਲੇ 2-3 ਦਿਨ ਤੋਂ ਲਗਾਤਾਰ ਹੋ ਰਹੀ ਮੂਸਲਾਧਾਰ ਬਾਰਿਸ਼, ਭਾਵ ਕਿ ਰੁਕ ਰੁਕ ਕੇ ਪੂਰਾ ਦਿਨ ਹੋ ਰਹੀ ਬਾਰਿਸ਼ ਨਾਲ ਮਕਾਨ ਦੀ ਛੱਤ ਡਿੱਗ ਪਈ ਹੈ। ਉਸ ਨੇ ਦੱਸਿਆ ਕਿ ਮੈਂ ਕਰੀਬ ਸਵੇਰੇ 7 ਕੁ ਵਜੇ ਆਪਣੇ ਬੱਚਿਆਂ ਤੇ ਘਰਵਾਲੀ ਨਾਲ ਚਾਹ ਪਾਣੀ ਪੀਣ ਦੇ ਲਈ ਬਾਹਰ ਨਿਕਲਿਆ ਤੇ ਅਚਾਨਕ ਹੀ ਕੋਠੇ ਦੀ ਛੱਤ ਡਿੱਗ ਪਈ। ਉਹਨਾਂ ਦੇ ਨਾਲ ਜਥੇਦਾਰ ਅੰਗਰੇਜ਼ ਸਿੰਘ ਸਰਪੰਚ, ਸਾਬਕਾ ਸਰਪੰਚ ਅੰਗਰੇਜ਼ ਸਿੰਘ ਘਰਿਆਲਾ ਵੀ ਉਹਨਾਂ ਦੇ ਨਾਲ ਮੌਕੇ ਤੇ ਪਹੁੰਚੇ ਅਤੇ ਮਦਦ ਦਾ ਭਰੋਸਾ ਦਿੱਤਾ ਅਤੇ ਹੋਰ ਵੀ ਸਮਾਜ ਸੇਵੀਆਂ ਨੂੰ ਬੇਨਤੀ ਕੀਤੀ ਕਿ ਆਪਣੀ ਨੇਕ ਕਮਾਈ ਦੇ ਵਿੱਚੋਂ ਸਰਦਾ ਬਣਦਾ ਹਿੱਸਾ ਪਾ ਕੇ ਗਰੀਬ ਦਾ ਰਹਿਣ ਬਸੇਰੇ ਨੂੰ ਕਾਮਯਾਬ ਕਰੀਏ। ਮੈਂ ਦੱਸਣਾ ਚਾਹੁੰਦਾ ਹਾਂ ਕਿ ਅੱਜ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਕਈ ਗਰੀਬਾਂ ਦੇ ਮਕਾਨਾਂ ਦੀਆਂ ਛੱਤਾਂ ਡਿੱਗ ਪਈਆਂ ਹਨ। ਬਾਊ ਸਿੰਘ ਪਿੰਡ ਘਰਿਆਲਾ ਦੀ ਮਕਾਨ ਦੀ ਛੱਤ ਵੀ ਡਿੱਗ ਪਈ ਹੈ ਅਤੇ ਉਸ ਕੋਲ ਹੁਣ ਕੋਈ ਰਹਿਣ ਬਸੇਰਾ ਨਹੀਂ। ਉਸਨੇ ਇੱਕ ਤਰਪਾਲ ਪਾ ਕੇ ਆਪਣੇ ਬੱਚੇ ਅਤੇ ਆਪਣੀ ਘਰਵਾਲੀ ਦੇ ਨਾਲ ਗੁਜ਼ਾਰਾ ਕਰ ਰਿਹਾ ਹੈ। ਅਜੇ ਵੀ ਕਈ ਦਿਨ ਚੱਲਣ ਵਾਲੀ ਬਾਰਿਸ਼ ਨਾਲ ਉਹ ਪਰਿਵਾਰ ਬੜੀ ਮੁਸ਼ਕਲ ਵਿੱਚ ਹੈ। ਸਰਪੰਚ, ਸਾਬਕਾ ਸਰਪੰਚ ਅੰਗਰੇਜ਼ ਸਿੰਘ ਘਰਿਆਲਾ ਨੇ ਵੀ ਸਮਾਜ ਸੇਵੀ ਹਸਤੀਆਂ ਨੂੰ ਬੇਨਤੀ ਕੀਤੀ ਕਿ ਆਓ ਆਪਣੀ ਨੇਕ ਕਮਾਈ ਦੇ ਵਿੱਚੋਂ ਤਿਲ ਫੁੱਲ ਪਾ ਕੇ ਇਸ ਬਾਊ ਸਿੰਘ ਦਾ ਮਕਾਨ ਬਣਾ ਕੇ ਦਈਏ। ਤੁਸੀਂ ਵੇਖ ਰਹੇ ਹੋ zor TV. ਵੀਰ ਜੀ, ਤੁਹਾਡਾ ਨਾਂ ਕੀ ਆ ਤੇ ਤੁਹਾਡਾ ਪਿੰਡ ਕਿਹੜਾ ਆ? ਤੇ ਤੁਹਾਡਾ ਕੋਠਾ ਡਿੱਗ ਪਿਆ ਮੀਂਹ ਕਰਕੇ, ਤੇ ਇਹ ਕਿਵੇਂ ਹਾਦਸਾ ਹੋਇਆ, ਜਰਾ ਮੈਨੂੰ ਦੱਸੋਗੇ ਜੀ?
ਵੀਰ ਜੀ, ਮੇਰਾ ਨਾਮ ਹੈਗਾ ਬਾਊ ਸਿੰਘ, ਪਿੰਡ ਘਰਿਆਲਾ ਮੇਰਾ ਹੈਗਾ ਵਾ। ਤੇ ਕੋਠਾ ਮੇਰਾ ਡਿੱਗਾ ਜੀ ਮੀਂਹ ਕਾਰਨ। ਮੀਂਹ ਨੂੰ ਪੈਂਦੇ ਨੂੰ ਹੋ ਗਏ 3-4 ਦਿਨ ਹੋ ਗਏ ਪੈਂਦੇ ਨੂੰ। ਪਹਿਲਾਂ ਤੇ ਕੱਲ੍ਹ ਪਰਸੋਂ ਚੋਂਦਾ ਰਿਹਾ 2 ਦਿਨ, ਤੇ ਰਾਤ ਸੁੱਤੇ ਪਏ ਹਾਂ ਤੇ ਦਿਨੇ ਚਾਹ ਪਾਣੀ ਪੀਣ ਲੱਗੇ ਹਾਂ, ਉੱਠ ਕੇ ਜੇ ਬਾਹਰ ਹੀ ਹੋਏ ਹਾਂ ਤੇ ਕਮਰਾ ਡਿੱਗ ਪਿਆ। ਤੇ ਸਮਾਨ ਸਮੂਨ ਸਾਰਾ ਟੁੱਟ ਭੱਜ ਗਿਆ ਸਾਰਾ ਹੀ, ਇਨਵਰਟਰ ਬੈਟਰਾ ਫਰਿੱਜ ਸਾਰਾ ਖਤਮ ਹੋ ਗਿਆ ਵਾ। ਕੋਠਾ ਵੀ ਆਪਣਾ ਸਾਰਾ ਡਿੱਗ ਪਿਆ ਵਾ। ਕੁਛ ਬੱਦਲ ਕਨੀ ਨਾਲ ਸਾਰਾ ਹੋਇਆ ਪਿਆ ਸਾਰਾ ਹੀ।
ਤੁਸੀਂ ਕੀ ਸਰਕਾਰ ਤੋਂ ਮੰਗ ਕਰਦੇ ਜੋ?
ਆਪਾਂ ਨੇ ਵੀ ਚੱਲ ਆਪਣਾ ਕੋਠਾ ਪੈ ਜਾਵੇ, ਹੋਰ ਆਪਾਂ ਚਲੋ ਇੰਨਾ ਕੁ ਆਪਣਾ ਕਰਦੇ ਨੇ, ਸਰਕਾਰ ਵੱਲੋਂ ਹੋ ਜਾਵੇ ਕੋਠੀ ਆਪਣਾ।
ਵੀਰ ਜੀ, ਸਰਪੰਚ ਸਾਹਿਬ ਆਏ ਨੇ ਪਿੰਡ ਦੇ, ਤੁਸੀਂ ਕੀ ਕਹਿਣਾ ਚਾਹੁੰਦੇ ਜੋ ਵੀ ਇਹਨਾਂ ਤੋਂ ਕੀ ਮੰਗ ਕਰਦੇ ਜੋ?
ਆਪਾਂ ਦੇ ਵਿੱਚ ਸਰਪੰਚ ਸਾਹਿਬ ਵੱਲੋਂ ਆਉਂਦੇ ਆ ਵੀ ਚਲ ਮਦਦ ਕੀਤੀ ਜਾਵੇ ਸਾਡੀ, ਤੇ ਗਰੀਬ ਬੰਦੇ ਆ, ਕੋਠਾ ਪੈ ਜਾਵੇ, ਮਦਦ ਕੀਤੀ ਜਾਵੇ। ਸਰਪੰਚ ਸਾਹਿਬ ਆਏ ਮੌਕੇ ਤੇ ਨਾ ਵੇਖ ਲਿਆ ਵਾ ਵੀ ਕੀ ਹਾਲ ਹੋਇਆ ਘਰ ਦਾ, ਸਮਾਨ ਸਮੂਨ ਨਾ ਵੇਖ ਲਿਆ ਵੀ ਕੀ ਹੋਇਆ ਪਿਆ ਵਾ। ਬਾਕੀ ਹੁਣ ਸਰਪੰਚ ਸਾਹਿਬ ਜਾਣਨਗੇ।
ਤੁਸੀਂ ਕੀ ਕਹਿਣਾ ਚਾਹੁੰਦੇ ਜੇ, ਗਰੀਬ ਦਾ ਵਿਚਾਰੇ ਦਾ ਕੋਠਾ ਡਿੱਗ ਪਿਆ ਮੀਂਹ ਕਰਕੇ ਜੀ?
ਵੀਰ ਜੀ, ਮੈਂ ਅੰਗਰੇਜ਼ ਸਿੰਘ, ਸਾਬਕਾ ਸਰਪੰਚ ਪਿੰਡ ਘਰਿਆਲਾ। ਮੈਂ ਆ ਕੇ ਦੇਖਿਆ, ਮੈਨੂੰ ਪਤਾ ਲੱਗਾ ਸੀ ਤੇ ਮੈਂ ਅੱਜ ਹੁਣ ਇੱਥੇ ਮੌਕੇ ਤੇ ਆਇਆ ਕਿ ਵੀਰ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਬਾਰਿਸ਼ਾਂ ਕਰਕੇ। ਗਰੀਬ ਬੰਦਾ, ਬਾਲਿਆਂ ਛੱਤ ਸੀ, ਉਹ ਡਿੱਗ ਪਈ ਆ। ਇਹਦਾ ਸਮਾਨ ਵੀ ਸਾਰਾ ਟੁੱਟ ਭੱਜ ਗਿਆ। ਆ ਸਾਹਮਣੇ ਤੁਸੀਂ ਆ ਕੈਮਰਾ ਮਾਰ ਕੇ ਦੇਖੋ ਵੀ ਬੜਾ ਜ਼ਿਆਦਾ ਨੁਕਸਾਨ ਹੋ ਗਿਆ। ਇੱਕ ਤਾਂ ਮੈਂ ਸਮਾਜ ਸੇਵੀ ਨੂੰ ਅਪੀਲ ਕਰੂੰਗਾ ਵੀ ਇਹ ਗਰੀਬ ਦੀ ਮਦਦ ਕਰਕੇ ਤੇ ਇਹਦਾ ਘੱਟ ਤੋਂ ਘੱਟ ਇਹਦਾ ਸਿਰ ਲੁਕਾਉਣ ਵਾਸਤੇ ਇੱਕ ਕਮਰਾ ਨੂੰ ਤਿਆਰ ਕਰਕੇ ਦਿੱਤਾ ਜਾਵੇ। ਤੇ ਸਰਕਾਰ ਕੋਲੋਂ ਮੰਗ ਕਰੂੰਗਾ ਵੀ ਆਪਾਂ ਜਿਹੜੇ ਨਿਸ਼ਾਨਦੇਹੀ ਕਰਕੇ ਨਾ ਜਿਹੜੇ ਲੋੜਵੰਦ ਆ, ਜਿਹੜੇ ਗਰੀਬ ਆ, ਉਹਨਾਂ ਦੀ ਮਦਦ ਕੀਤੀ ਜਾਵੇ। ਸਰਕਾਰਾਂ ਵੀ ਉਲਟ ਪੁਲਟ ਕੰਮ ਕਰਕੇ ਤੇ ਗਰੀਬਾਂ ਲਈ ਨਹੀਂ ਵਹਿੰਦੀਆਂ ਤੇ ਜਿਹੜੇ ਚੰਗੇ ਭਲੇ ਉਹਨਾਂ ਲਈ ਵਹਿੰਦੀਆਂ ਨੇ। ਮੈਂ ਬੇਨਤੀ ਕਰੂੰਗਾ ਪੰਜਾਬ ਸਰਕਾਰ ਨੂੰ ਤੇ ਜਿਹੜੇ ਪਿੰਡ ਦੇ ਮੌਜੂਦਾ ਸਰਪੰਚ ਤੇ ਮੋਹਤਬਰ ਨੇ ਵੀ ਇਹ ਗਰੀਬ ਦੀ ਆ ਕੇ ਹਾਲਤ ਵੇਖ ਕੇ ਤੇ ਇਹਦੀ ਮਦਦ ਕਰਕੇ ਤੇ ਇਹਦਾ ਘੱਟ ਤੋਂ ਘੱਟ ਇੱਕ ਕਮਰਾ ਤਿਆਰ ਕਰਵਾ ਕੇ ਦਿੱਤਾ ਜਾਵੇ। ਮੈਂ ਤਾਂ ਇਹੀ ਬੇਨਤੀ ਕਰੂੰਗਾ ਤੇ ਸਮਾਜ ਸੇਵੀਆਂ ਨੂੰ ਅਪੀਲ ਕਰੂੰਗਾ ਵੀ ਇਹਦੀ ਜੇ ਆਪਾਂ ਮਦਦ ਕਰ ਸਕਦੇ ਹਾਂ, ਮੈਂ ਵੀ ਜਿੰਨੀ ਜੋਗਾ ਹੈਗਾ ਮੈਂ ਵੀ ਮਦਦ ਕਰੂੰਗਾ ਤੇ ਸਮਾਜ ਸੇਵੀਆਂ ਨੂੰ ਮੈਂ ਇਹਦੇ ਹਾਲਾਤ ਵੇਖ ਕੇ ਤੇ ਇਹਦੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕੀ ਫਤਿਹ।